ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਾਜਪਾ ਗੁੰਡੇ ਅਨਸਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਾਜਪਾ ਗੁੰਡੇ ਅਨਸਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਜਮਾ ਕੇ ਲੇਵਾਂਗੇ।
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਲਗਾ ਕੇ ਲੇਵਾਂਗੇ।
ਭਾਰਤ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਿਆਣਾ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਕੇਂਦਰ ਦੀ ਬੀਜੇਪੀ ਸਰਕਾਰ ਹਰਿਆਣਾ ਦੀ ਬੀਜੇਪੀ ਸਰਕਾਰ ਇੱਕੀ ਦੁੱਕੀ ਚੱਕ ਦਿਆਂਗੇ।
ਮੁਰਦਾਬਾਦ। ਮੁਰਦਾਬਾਦ। ਧੌਣ ਤੇ ਗੋਡਾ ਰੱਖ ਦਿਆਂਗੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਦੋਵਾਂ ਫੋਰਮਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਦੋਵਾਂ ਫੋਰਮਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿਉਂਕਿ ਕੱਲ੍ਹ ਜਿਹੜੀ ਇੱਥੇ ਘਿਨਾਉਣੀ ਹਰਕਤ ਸ਼ੰਭੂ ਬਾਰਡਰ ਸਟੇਜ ਤੇ ਹੋਈ ਹੈ, ਬੀਜੇਪੀ ਦੇ ਗੁੰਡੇ ਅਨਸਰ ਤੇ ਆਪ ਦੇ ਮਿਲੀ ਭੁਗਤ ਕਰਕੇ ਜਿਹੜੇ ਆਪਣੇ ਇਹ ਘੋਲ ਨੇ, ਮੋਰਚੇ ਨੇ, ਇਹਨੂੰ ਬਦਨਾਮ ਕਰਨ ਦੀਆਂ ਚਾਲਾਂ ਚੱਲਣ ਲੱਗੇ ਹੋਏ ਨੇ। ਆਪਾਂ ਸਾਰਿਆਂ ਨੂੰ ਪਤਾ, ਬੜੇ ਜਿਹੜੇ ਆਪਣੇ ਦੋਵੇਂ ਫੋਰਮਾਂ ਦੇ ਆਗੂ ਨੇ, ਬੜੇ ਸੂਝਵਾਨ ਨੇ, ਕਿਉਂਕਿ ਬੜੇ ਤਜਰਬੇ ਨੇ ਇਹਨਾਂ ਕੋਲੇ, ਪੁਰਾਣੇ ਘੁਲਾਟੀਏ ਨੇ, ਇਹ ਗੱਲਾਂ ਸਾਰੀਆਂ ਵਾਚਦੇ ਨੇ। ਇਹ ਸਾਰਾ ਕੁਝ ਇਹਨਾਂ ਨੂੰ ਪਤਾ ਹੁੰਦਾ ਵੀ ਕਿਹੜਾ ਮਤਲਬ ਪਾਰਟੀ ਜਾਂ ਜਿਵੇਂ ਕੋਈ ਕਹਿ ਲਓ ਵੀ ਸਿਆਸੀ ਬੰਦਾ ਆਪਾਂ ਨੂੰ ਕਿਹੜਾ ਨੁਕਸਾਨ ਪਹੁੰਚਾ ਸਕਦਾ ਹੈ। ਇਸ ਕਰਕੇ ਆਪਾਂ ਨੂੰ ਵੀ ਬੜੇ ਧਿਆਨ ਦੀ ਗੱਲ ਰੱਖਣ ਦੀ ਲੋੜ ਹੈ, ਕਿਉਂਕਿ ਜਿਹੜਾ ਅੱਜ ਸ਼ੰਭੂ ਬਾਰਡਰ ਦੀ ਗਿਣਤੀ ਹੈ, ਉੱਥੇ ਲਗਭਗ ਅੱਜ ਤਿੰਨ ਗੁਣਾ ਜ਼ਿਆਦਾ ਵਧਾ ਦਿੱਤੀ ਗਈ ਹੈ। ਜਿਹੜੀ ਆਪਣੇ ਖਨੌਰੀ ਬਾਰਡਰ ਦੀ ਗਿਣਤੀ ਹੈ, ਜਿੰਨੇ ਵੀ ਖਨੌਰੀ ਬਾਰਡਰ ਨਾਲ ਇੱਥੇ ਆਪਾਂ ਸੰਬੰਧਿਤ ਲੋਕ ਆ, ਕਿਸੇ ਵੀ ਜਥੇਬੰਦੀ ਦਾ ਨਾਲ ਅਟੈਚਮੈਂਟ ਹੈ, ਉਹ ਆਪਾਂ ਇਹੋ ਜਿਹੇ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਆਪਣੇ ਪਿੰਡਾਂ ਦੇ ਵਿੱਚ ਪਿੱਛੇ ਕੇਡਰ ਬੈਠਾ, ਉਹਨਾਂ ਨੂੰ ਬੇਨਤੀਆਂ ਕਰੋ, ਅਪੀਲਾਂ ਕਰੋ ਵੀ ਇਹ ਜਿਹੜੀ ਤਾਜ਼ੀਆਂ ਮਿਸਾਲਾਂ ਆਪਣੀਆਂ ਬੀਜੇਪੀ ਦੀਆਂ ਸਰਕਾਰਾਂ ਜਿਹੜੇ ਆਪਣੇ ਹਮਲੇ ਕਰਾਉਣ ਜਾ ਰਹੀ ਹੈ, ਇਹਦਾ ਭਰਾਵੋ ਆਪਣਾ ਫੇਰ ਏ ਬਚਾਅ ਹੋ ਸਕਦਾ ਜੇ ਆਪਣੇ ਇੱਥੇ ਬਾਰਡਰਾਂ ਦੇ ਉੱਤੇ ਗਿਣਤੀ ਵਧਣੀ ਹੈ।
ਗਿਣਤੀ ਵੀ ਹੈ, ਜਿਵੇਂ ਇਕੱਠ ਤੇ ਲੋਹੇ ਦੀ ਲੱਠ ਹੈ। ਇਸ ਕਰਕੇ ਜਿਹੜੀ ਇਹ ਇਕੱਠਾਂ ਦੀ ਲੋੜ ਆ ਤਾਂ ਇਹ ਤਾਂ ਹੀ ਆਪਣੇ ਅੱਗੇ ਜਿਹੜੇ ਸੰਘਰਸ਼ ਨੇ ਆਪਣੇ ਤੇਜ਼ ਕਰਨ ਜਾ ਰਹੇ ਨੇ। ਹੋ ਸਕਦਾ ਕੋਈ ਆਪਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਥੇਬੰਦੀਆਂ ਦੇ ਦੋਵੇਂ ਫੋਰਮਾਂ ਵੱਲੋਂ ਕੋਈ ਸੰਘਰਸ਼ ਤਿੱਖਾ ਕਰਨਾ ਪੈ ਜੇ। ਇਸ ਕਰਕੇ ਆਪਾਂ ਨੂੰ ਚੁਕੰਨੇ ਰਹਿਣ ਦੀ ਲੋੜ ਹੈ। ਆਪਣਾ ਜਿੰਨਾ ਵੀ ਜ਼ੋਰ ਲੱਗਦਾ ਹੈ, ਜਿਹੜੇ ਸਾਡੇ ਵੀਰ ਭਰਾ, ਚਲੋ ਅੱਜ ਕੱਲ੍ਹ ਸੀਜ਼ਨ ਹੈ, ਪਰ ਸਾਡੇ ਜਿਹੜੀਆਂ ਮਾਵਾਂ ਭੈਣਾਂ ਦੀ ਗਿਣਤੀ ਹੈ, ਉਹ ਇੱਥੇ ਆਪਾਂ ਹਫ਼ਤੇ ਦੇ ਵਿੱਚ ਜੇ ਰੋਜ਼ਾਨਾ ਦੀ ਨਾ ਕਹਿ ਸਕੀਏ, ਵੱਖ-ਵੱਖ ਜਥੇਬੰਦੀਆਂ ਦੇ ਮੁਤਾਬਕ ਹਫ਼ਤੇ ਦੇ ਵਿੱਚ ਜੇ 3 ਦਿਨਾਂ ਦੀ ਗਿਣਤੀ ਵੀ ਆਪਣੇ ਇੱਥੇ ਬੀਬੀਆਂ ਦੀ ਮੋਰਚਿਆਂ ਦੇ ਵਿੱਚ ਸ਼ਮੂਲੀਅਤ ਕਰਦੀ ਹੈ, ਤਾਂ ਫਿਰ ਵੀ ਇਹਦਾ ਜਿਹੜਾ ਅੰਦੋਲਨ ਦੀ ਦਿੱਖ ਹੈ ਵੱਖਰੀ ਹੋ ਜਾਣੀ ਹੈ। ਇਸ ਕਰਕੇ ਸਾਰੇ ਜਥੇਬੰਦੀਆਂ ਦੇ ਆਗੂਆਂ ਨੂੰ ਮੈਂ ਬੇਨਤੀ ਇਹ ਕਰਦਾ ਵੀ ਜਿਹੜੇ ਇਹ ਆਪਣਾ ਪਿੱਛੇ ਕੇਡਰ ਬੈਠੇ ਆ, ਜਿੱਦਾਂ ਵੀ ਹੋ ਸਕਦਾ ਅਪੀਲਾਂ ਕਰੋ, ਸਖਤ ਤਾੜਨਾ ਕਰੋ, ਜਿਵੇਂ ਵੀ ਹੁੰਦੀ ਆਪਣੀ ਇੱਥੇ ਗਿਣਤੀਆਂ ਵਧਾਈਏ। ਇੰਨੀਆਂ ਬੇਨਤੀਆਂ ਨੂੰ ਕਰਿਓ ਪ੍ਰਵਾਨ। ਹੁਣ ਮੈਂ ਕੁਝ ਬੁਲਾਰਿਆਂ ਤੋਂ ਮਾਫੀ ਚਾਹੁੰਦਾ ਕਿਉਂਕਿ